ਨਹੀਂ ਜਿਹੜੀ ਚੀਜ਼ ਅਸੀਂ ਗਵਾਈ ਹੈ ਹਨਾ ਉਹ ਚਲੋ ਪ੍ਰਮਾਤਮਾ ਨੇ ਸੇ ਵੀ ਸਾਨੂੰ ਛੋਟੇ ਰੂਪ 'ਚ ਵਾਪਸ ਕਰਤੀ ਠੀਕ ਹੈ।
ਹੂੰ ਹੂੰ
ਪਰ ਇਹ ਜਿਹੜੀ ਅੱਜ ਖੁਸ਼ੀ ਹੈ ਇਹ ਵੀ ਬਹੁਤ ਖੁਸ਼ੀ ਹੈ। ਜਿਹੜਾ ਗਮ ਹੈ ਦੇਖੋ ਉਹ ਤਾਂ ਅਸੀਂ ਭੁਲਾ ਨਹੀਂ ਸਕਦੇ ਠੀਕ ਹੈ। ਪਰ ਜਿਹੜੀ ਅੱਜ ਸਾਨੂੰ ਪ੍ਰਮਾਤਮਾ ਨੇ ਦੁਬਾਰਾ ਖੁਸ਼ੀ ਦਿੱਤੀ ਹੈ ਇਹ ਤੋਂ ਅਸੀਂ ਬਹੁਤ ਖੁਸ਼ ਹਾਂ।
ਪਹਿਲੀ ਲੋਹੜੀ ਹੈ ਅੱਜ ਛੋਟੇ ਸ਼ੁਭ ਦੀ।
ਪਹਿਲੀ ਲੋਹੜੀ ਹੈ ਪਹਿਲੀ ਪਿਛਲੇ ਸਾਲ ਵੀ ਮੈਂ ਲੋਹੜੀ ਪਾ ਕੇ ਗਈ ਸੀ ਇਹੀ ਪ੍ਰਮਾਤਮਾ ਥੱਲੇ ਅਰਦਾਸ ਕਰਕੇ ਗਈ ਸੀ ਵੀ ਮੇਰਾ ਵਾਹਿਗੁਰੂ ਮੇਰੇ ਸ਼ੁਰੂ ਵਾਪਸ ਕਰ ਦਿਓ ਮੇਰੀ ਵਾਹਿਗੁਰੂ ਨੇ ਸੁਣ ਲਈ ਮੇਰਾ ਸ਼ੁਭ ਵਾਪਸ ਆ ਗਿਆ ਬਹੁਤ ਖੁਸ਼ ਹਾਂ। ਖੁਸ਼ੀਆਂ ਦੇ ਵੀ ਲਫ਼ਜ਼ ਬਹੁਤ ਮਤਲਬ ਜਿੰਨੇ ਵੀ ਅਸੀਂ ਕਹੀਏ ਓਨੇ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ
ਪਹਿਲੀ ਵਾਰ ਕਈ ਲੋਕਾਂ ਨੇ ਸ਼ੁਭ ਨੂੰ ਦੇਖਿਆ ਛੋਟੇ ਸ਼ੁਭ ਨੂੰ।
ਹਾਂ।
ਤੇ ਬੜੀ ਖੁਸ਼ੀ ਲੱਗ ਰਹੀ ਹੈ।
ਬਹੁਤ ਖੁਸ਼ੀ ਰਾਜੇ ਅਸੀਂ ਤਾਂ ਹੁਣ ਪਹਿਲਾਂ ਤਾਂ ਸੁੱਖਾ ਸੁੱਖ ਲੈਤਾ ਹੁਣ ਅਸੀਂ ਇਹਨੂੰ ਦਿਨੋਂ ਦਿਨ ਆਏਂ ਦੇਖਦੇ ਵੀ ਛੇਤੀ ਛੇਤੀ ਵੱਡਾ ਹੋਵੇ ਅਸੀਂ ਉਹਦੇ
ਕੀ ਕਹਿਣਾ
ਹੂੰ ਹੂੰ
ਕਿੱਡੇ ਹੀ ਕਰ ਲਈਏ ਹਨਾ।
ਮਾਸੀ ਨੇ ਸਾਡੇ ਨਾਲ ਉਹਨਾਂ ਨਾਲ ਗੱਲ ਕਰਦੇ ਹਾਂ।
ਪਰਮਾਤਮਾ ਕਰੂਗਾ ਹਨਾ।
ਅੱਛਾ
ਤੇ ਰਾਜੇ ਬਸ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਦੇ ਹਾਂ ਅਸੀਂ। ਪਰ ਅੱਜ ਤੱਕ ਮੈਂ ਕੁਛ ਨਹੀਂ ਬੋਲੀ ਅੱਜ ਮੈਂ ਖੁਸ਼ੀ 'ਚ ਬੋਲ ਰਹੀ ਹਾਂ ਵੀ ਮੇਰੀ ਵਾਹਿਗੁਰੂ ਨੇ ਸੁਣ ਲਈ ਇਹਦੀ ਲੰਬੀ ਉਮਰ ਕਰੇ। ਪਰ ਉਹ ਜਿਹੜਾ ਸਾਨੂੰ ਗਮ ਹੈ ਨਾ ਉਹ ਤਾਂ ਸਾਨੂੰ ਗਮ ਹੈਗੀ ਹੈਗਾ।
ਅ, ਕਿਤੇ ਨਾ ਕਿਤੇ ਉਸ ਗਮ ਨੂੰ
ਉਹ ਗਮ ਤਾਂ ਸਾਨੂੰ ਜ਼ਿੰਦਗੀ ਭਰ ਹੀ ਨਹੀਂ ਆਉਂਦਾ ਸਾਡੇ ਸਾਹਾਂ 'ਚ ਵੀ ਮੈਨੂੰ ਐ ਲੱਗਦਾ ਵੀ ਸਾਡੇ ਮਰਿਆਂ ਦੇ ਵੀ ਨਹੀਂ ਬਖਸ਼ਣਾ ਉਹ ਹਨਾ ਠੀਕ ਹੈ। ਪਰ ਜਿਹੜੀ ਅੱਜ ਖੁਸ਼ੀ ਸਾਨੂੰ ਪਰਮਾਤਮਾ ਨੇ ਵਾਪਸ ਦਿੱਤੀ ਹੈ ਅਸੀਂ ਵਾਹਿਗੁਰੂ ਦਾ ਇਹ ਵੀ ਸ਼ੁਕਰਾਨਾ ਕਰਦੇ ਹਾਂ।
ਸਿੱਧੂ ਦੇ ਪ੍ਰਸ਼ੰਸਕਾਂ ਨੂੰ ਕੀ ਕਹੋਗੇ ਅੱਜ ਪੂਰੇ ਦੇਸ਼ 'ਚ ਲੋਹੜੀ ਮਨਾਈ ਜਾ ਰਹੀ ਹੈ?
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੇ ਜਿੱਥੇ ਜਿੱਥੇ ਵੀ ਲੋਹੜੀ ਮਨਾ ਰਹੇ ਨੇ ਪਹਿਲਾਂ ਸਾਰੇ ਲੋਕਾਂ ਦੀ ਦੁਆਵਾਂ ਨਾਲ ਹੀ ਸ਼ੁਭ ਵਾਪਸ ਆਇਆ। ਜੇ ਅਸੀਂ ਕਹੀਏ ਵੀ ਇੱਕ ਦੇ ਵਾਪਸ ਆਇਆ ਇੱਕ ਦੇ ਬੋਲਣ ਨਾਲ ਵਾਪਸ ਆਇਆ ਇੱਕ ਦੇ ਨਾਲ ਨਹੀਂ। ਦੇਸਾਂ ਵਿਦੇਸ਼ਾਂ 'ਚ ਬੈਠਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਵੀ ਮਤਲਬ ਰੋਜ਼ਾਨਾ ਹੀ ਅਰਦਾਸਾਂ ਕਰਦੇ ਸੀਗੇ ਸਾਰੇ ਸਭ ਦੀਆਂ ਅਰਦਾਸਾਂ ਪੂਰੀਆਂ ਹੋ ਗਈਆਂ।
ਨਵਾਂ ਗੀਤ ਵੀ ਆ ਰਿਹਾ ਜੀ ਸਿੱਧੂ ਦਾ।
ਨਵਾਂ ਗੀਤ ਆ ਰਿਹਾ ਸਾਨੂੰ ਖੁਸ਼ੀ ਹੈ ਉਹਦੀ ਬਹੁਤ ਖੁਸ਼ੀ ਹੈ। ਵੀ ਪ੍ਰਮਾਤਮਾ ਇਹਨੂੰ ਲੰਬੀ ਉਮਰ ਕਰੇ ਮੈਂ ਤਾਂ ਇਹ ਕਹਿੰਦੀ ਹਾਂ ਵੀ ਮੇਰੀ ਉਮਰ ਸ਼ੁਭ ਨੂੰ ਲਾ ਦੇ ਬਸ ਇਹਨੂੰ ਵੱਡਾ ਹੋਇਆ ਵੇਖੀਏ ਅਸੀਂ ਜਿਹੜੇ ਸੁਪਨੇ ਉਹਦੇ ਪੂਰੇ ਕਰਨੇ ਸੀ ਅਸੀਂ ਤੇ ਪੂਰੇ ਕਰੀਏ। ਇਹਦੇ ਮਾਂ ਹਾਂ ਇਹਨੂੰ ਵੀ ਖੜਾਇਆ ਉਹ ਵੀ ਗੋਦੀ 'ਚ ਸਾਡੇ 'ਚ ਬਹੁਤ ਉਹ ਤਾਂ ਤੁਹਾਨੂੰ ਮੈਂ ਦੱਸੀ ਜਾਂਦੀ ਹਾਂ ਪਹਿਲਾਂ ਵੀ ਉਹ ਪਲ ਤਾਂ ਜਿਹੜੇ ਸਾਡੇ ਦੁੱਖ ਵਾਲੇ ਨੇ ਉਹ ਤਾਂ ਦੁੱਖ ਨਾਲ ਹੀ ਨੇ ਸਾਡੇ।
ਤੁਸੀਂ ਛੋਟੇ ਸਿੱਧੂ ਨੂੰ ਵੀ ਗੋਦੀ 'ਚ ਖੜਾਇਆ ਹੈ, ਤੇ ਇਹ ਤੋਂ ਪਹਿਲਾਂ ਵੱਡਾ ਸਿੱਧੂ ਸੀਗਾ ਉਹ ਵੀ ਗੋਦੀ 'ਚ ਖੜਾਇਆ ਕਿਵੇਂ ਲੱਗਦਾ ਕੀ
ਉਹਨੂੰ ਵੀ ਅਸੀਂ ਬਹੁਤ ਉਂਗਲਾਂ ਨਾਲ ਮਿਣ ਮਿਣ ਹੀ ਵੱਡਾ ਕੀਤਾ ਸੀ। ਪਰ ਹੁਣ ਇਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਵੱਡਾ ਕਰਨਾ ਪਰਮਾਤਮਾ ਨੇ ਵੱਡਾ ਕਰਨਾ ਪਰ ਜਿਹੜੀ ਖੁਸ਼ੀ ਸਾਨੂੰ ਅੱਜ ਬਸ ਅੱਜ ਸਾਡੀ ਵਾਪਸ ਕਰਤੀ ਖੁਸ਼ੀ।
ਓਕੇ
ਸਿੱਧੂ ਨੇ ਹਮੇਸ਼ਾ ਹੀ ਜਿਉਂਦੇ ਵੀ ਕਿਹਾ ਵੀ ਸਿੱਧੂ ਕਦੀ ਵੀ ਮੁੱਕੇਗਾ।
ਹਾਂ।
ਛੋਟਾ ਸਿੱਧੂ ਆਇਆ ਤਾਂ ਦੁਬਾਰੇ ਸਾਡੇ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ।
ਅੱਗੇ ਪਹਿਲਾਂ ਸਿੱਧੂ ਰੌਣਕਾਂ ਲਾਉਂਦਾ ਹੁੰਦਾ ਅੱਜ ਫੇਰ ਉਹ ਛੋਟੇ ਸ਼ੋਅ ਕਰਕੇ।
ਹਾਂ ਜਿਵੇਂ ਪਹਿਲਾਂ ਸਿੱਧੂ ਦੀ ਰੌਣਕ ਲੱਗਦੀ ਹੁੰਦੀ ਛੋਟੇ ਸਿੱਧੂ ਕਰਕੇ ਹੁਣ ਉਵੇਂ ਹੀ ਰੌਣਕ ਲੱਗੀ ਹੈਗੀ।
ਹੂੰ ਹੂੰ
ਉਵੇਂ ਹੀ ਸਾਰੀਆਂ ਦਾਦੀਆਂ ਚਾਚੀਆਂ ਸਾਰੀਆਂ ਉਵੇਂ ਹੀ ਬੈਠੀਆਂ ਨੇ ਆਈਆਂ।
ਹੂੰ ਪੂਰਾ ਮਾਹੌਲ ਬਣਿਆ ਪਿਆ।
ਪੂਰਾ ਵਧੀਆ ਮਾਹੌਲ ਬਣਿਆ ਪਿਆ ਬਾਈ ਪੂਰਾ ਵਧੀਆ ਖੁਸ਼ੀ ਵਾਲਾ ਇਹਦਾ ਬਈ ਸ਼ਾਮ ਤੱਕ ਚੱਲੀ ਜਾਊਗਾ ਸਾਡਾ।
ਹੈਂ ਕਿੰਨਾ ਟਾਈਮ ਚੱਲਣਾ ਜਸ਼ਨ ਫਿਰ ਇਹ? ਹੈਂ ਪਹਿਲੀ ਵਾਰ ਮਤਲਬ ਇੱਕ ਖੁਸ਼ੀ ਦਾ ਮਾਹੌਲ ਕ੍ਰੀਏਟ ਹੋਇਆ ਅੱਜ ਇੱਕ ਵਾਰ ਜਿੱਦੇ ਜਨਮ ਲਿਆ ਸੀ ਉਸ ਦਿਨ ਤੇ ਅੱਜ ਤੇ ਕਿਵੇਂ ਲੱਗ ਰਿਹਾ ਪਿੰਡ ਵਾਲੇ ਕਿੰਨੇ ਕੁ ਮਤਲਬ ਚਾਅ ਜਿਹੜਾ ਲੋਕਾਂ ਨੂੰ
ਹਾਂ। ਬਈ ਪਿੰਡ ਵਾਲਿਆਂ ਦਾ ਬਹੁਤ ਚਾਅ ਗਾ ਸਾਰਿਆਂ ਨੂੰ ਬਹੁਤ ਬਹੁਤ ਚਾਅ ਗਾ ਵੀ ਜਿਵੇਂ ਵੀ ਖੁਸ਼ੀ ਚੱਕੀ ਨਹੀਂ ਜਾਂਦੀ ਅੰਦਰੋਂ ਅੰਦਰ ਹੀ ਦਾ ਲੋਕ ਬਹੁਤ ਖੁਸ਼ ਹੋ ਰਹੇ ਨੇਗੇ।
ਹੂੰ ਅੱਛਾ ਛੋਟੇ ਸ਼ੁਭ ਨੂੰ ਅੱਜ ਸਾਰਿਆਂ ਨੇ ਦੇਖਿਆ ਹੈ ਬਾਹਰ
ਹਾਂ। ਹਾਂ ਅੱਜ ਸਾਰਿਆਂ ਨੇ ਦੇਖ ਲਿਆ ਬਈ ਜਿਹੜੇ ਨੇ ਪਹਿਲਾਂ ਨਹੀਂ ਦੇਖਿਆ ਸੀ ਅੱਜ ਉਹਨਾਂ ਨੇ ਵੀ ਦੇਖ ਲਿਆ।
ਹੂੰ। ਅੱਛਾ ਛੋਟਾ ਸ਼ੁਭ ਵੀ ਤਿਲ ਸਿੱਟ ਕੇ ਗਿਆ ਕਹਿੰਦੇ ਅੱਛਾ ਤੇ ਵਧੀਆ ਮਾਹੌਲ ਬਣਿਆ ਪਿਆ ਅੱਛਾ ਕੀ ਕਹੋਗੇ ਸਿੱਧੂ ਦੇ ਫੈਨਸ ਦੀ ਉਡੀਕ ਸੀ ਇੱਕ ਗਾਣਾ ਵੀ ਆਉਣ ਵਾਲਾ ਜਲਦ ਤੇ ਉਹਨਾਂ ਨੂੰ ਕੀ ਕਹੋਗੇ ਜਿਹੜੇ ਅੱਜ ਦੂਰੋਂ ਦੇਖ ਰਹੇ ਨੇ ਇਸ ਵੀਡੀਓ ਨੂੰ?
ਹਾਂ ਉਹ ਵੀ ਸਿੱਟ ਕੇ ਗਿਆ ਦਿਲ ਬਈ। ਹਾਂ। ਵਧੀਆ ਵਧੀਆ ਪੂਰਾ ਵਧੀਆ ਮਾਹੌਲ ਬਣਿਆ ਪਿਆ ਬਈ। ਹਾਂ।
ਉਹਨਾਂ ਵਾਸਤੇ ਬਸ ਬਹੁਤ ਜਲਦੀ ਗਾਣਾ ਆ ਰਿਹਾ ਹੈਗਾ ਸਿੱਧੂ ਬਾਈ ਦਾ ਤੇ ਆਹ ਸੂਟ ਚੱਲੀ ਜਾਂਦਾ ਬਸ ਜਦੋਂ ਸੂਟ ਖਤਮ ਹੋ ਗਿਆ ਇਹੀ ਬਸ ਦੁਬਾਰੇ ਗਾਣਾ ਆਊਗਾ ਹੁਣ ਸੂਟ ਦਾ।
ਹੂੰ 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 ਅੱਛਾ ਤਾਂ ਦੇਖ ਸਕਦੇ ਹੋ ਇਹ ਪਰਿਵਾਰਕ ਮੈਂਬਰ ਨੇ।
ਹਾਂ।